ਮੇਰਾ ਨਾਮ ਸ਼ਿਲਪਾ, ਮੇਰੇ ਹਸਬੈਂਡ ਦਾ ਨਾਮ ਆਸ਼ੂ ਹੈ। ਉਹਨਾਂ ਨੂੰ ਸਰ ਸਟੋਨ ਸੀਗੀ ਯੂਰਿਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ। ਉਹਨਾਂ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਕੱਲ੍ਹ ਰਾਤੀ ਇਹਨਾਂ ਨੇ ਸਾਡਾ ਆਪਰੇਟ ਕੀਤਾ, 6 ਵਜੇ ਇਹ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ ਨੀਚੇ ਆ ਗਏ ਆ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨਾਲ ਗੱਲ ਕੀਤੀ ਆ। ਡਾਕਟਰ ਨੇ ਇੱਕ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ, ਦੂਸਰਾ ਇਹਨਾਂ ਦੇ ਮੂੰਹ ਵਿੱਚ ਗੋਲੀ ਪਾਤੀ। ਜਦੋਂ ਇਹਨਾਂ ਨੇ ਮੂੰਹ 'ਚ ਗੋਲੀ ਪਾਈ ਹੈ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣ ਲੱਗ ਪਈ ਤੇ ਇਹ ਮੈਨੂੰ ਕਹਿੰਦੇ ਕਿ ਤੂੰ ਸ਼ਿਲਪਾ ਉੱਪਰ ਚੱਲ ਜਾ, ਆਈਸੀਯੂ ਵਿੱਚ ਇਹ ਰੁਕਣ ਨਹੀਂ ਦੇਣ ਦੇ ਲਾਗੇ। ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ ਨੀਚੇ ਆਓ ਜਲਦੀ। ਮੈਂ ਜਿੱਦਾਂ ਹੀ ਆਈ ਤੇ ਆਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰਨ ਡਿਆ ਸਰ ਉਸ ਟਾਈਮ ਤੇ, ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨ ਡਏ। 2 ਵਜੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ, ਉਹਨਾਂ ਨੂੰ ਕੋਈ ਹੋਸ਼ ਨਹੀਂ ਆਉਂਦੀ, ਕੋਈ ਟ੍ਰੀਟਮੈਂਟ ਨਹੀਂ ਹੋਣ ਡਿਆ ਸਰ ਇਹਨਾਂ ਦਾ। ਪਲੀਜ਼ ਇਹਨਾਂ ਦਾ ਕੁਝ ਕਰੋ ਯਾਰ।
ਇਹ ਕੀ ਕਹਿੰਦੇ, ਕੀ ਹੋ ਗਿਆ ਇਹਨੂੰ?
ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ 'ਚ ਕਲੋਟਸ ਬਣ ਗਿਆ ਵਾ। ਉਹ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ, ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜ਼ੋਰ ਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ। ਉਸ ਤੋਂ ਬਾਅਦ ਸਰ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ।
ਹੁਣ ਡਾਕਟਰ ਕੀ ਕਹਿ ਰਿਹਾ ਸੀ?
ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ। ਅਸੀਂ ਸਵੇਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਹੋ, ਇੱਥੇ ਡਾਕਟਰ ਬੁਲਾ ਦਿਓ, ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ।
ਆਪਰੇਟ ਕਿਹੜੇ ਡਾਕਟਰ ਨੇ ਕੀਤਾ ਸੀਗਾ? ਬਾਹਰੋਂ ਆਇਆ ਕੋਈ ਬੱਬਰ ਨੇ?
ਨਹੀਂ, ਇੱਥੇ।
ਕੀਤਾ ਯਾਰ, ਬਾਹਰੋਂ ਕੋਈ ਨਹੀਂ ਆਇਆ। ਮਨਜੀਤ ਬੱਬਰ ਨੇ ਕੀਤਾ?
ਹਾਂਜੀ, ਜਿਨ੍ਹਾਂ ਦਾ ਹਸਪੀਟਲ ਹੈ।
ਬੱਬਰ ਨੇ ਕੀਤਾ ਇਹ ਗੱਲ।
ਬੱਬਰ ਨੇ।
ਮਨਜੀਤ ਬੱਬਰ ਨੇ ਕੀਤਾ। ਮਨਜੀਤ ਬੱਬਰ ਨੇ ਕੀਤਾ ਨਾ?
ਹਾਂਜੀ, ਹਾਂਜੀ। ਗੱਲ ਉਹ ਨਹੀਂ ਆ, ਆਪਰੇਸ਼ਨ ਕਿੰਨੇ ਕੀਤਾ। ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ? ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀ ਆ, ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਹੋਇਆ? ਆਪਾਂ ਤੇ ਇੱਥੇ ਕੁਝ ਇੱਕ ਪੱਥਰੀ ਵਾਸਤੇ ਆਏ ਸੀ ਤੇ ਸਾਡੀ ਤੇ
ਹਾਂਜੀ। ਭਾਈ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ। ਬ੍ਰਹਮਪੁਰ ਰੋਡ ਤੇ ਮੇਰੇ ਜੀਜਾ ਰਹਿੰਦਾ ਆਸ਼ੂਤੋਸ਼ ਮਹਾਜਨ। 10 ਦਿਨ ਹੋ ਗਏ ਆ, ਆਪਾਂ ਮੈਡੀਸਿਟੀ ਹਸਪੀਟਲ ਬਟਾਲਾ ਰੋਡ ਤੇ ਬੱਬਰ ਜੀ ਦੇ ਚੈੱਕ ਕਰਾਉਣ ਆਏ ਸੀ। ਇੱਥੇ ਅੰਦਰ ਸਾਡੇ ਡਾਕਟਰ ਸਾਹਿਬ ਬੈਠੇ ਸੀ, ਨਾਲ ਦੋ ਤਿੰਨ ਨਰਸਾਂ ਬੈਠੀਆਂ ਸੀ। ਕਹਿੰਦੇ ਕੋਈ ਗੱਲ ਨਹੀਂ, ਆਪਰੇਸ਼ਨ ਨੋਰਮਲ ਤੁਹਾਡਾ ਸਟੋਨ ਦਾ ਤੇ ਹੋ ਜਾਏਗਾ, ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਸਾਨੂੰ ਕਹਿੰਦੇ ਤੁਹਾਡਾ 2 ਦਿਨ ਬਾਅਦ ਤੁਹਾਡਾ ਆਪਰੇਟ ਹੋ ਜਾਏਗਾ ਜੀ। ਅੱਜ 8-10 ਦਿਨ ਹੋ ਗਏ ਆ, ਆਪਰੇਟ ਰਾਤੀ ਕੀਤਾ ਇਹਨਾਂ ਨੇ 10 ਵਜੇ ਤੇ 11-12 ਵਜੇ ਇਹਨਾਂ ਨੇ ਕੋਈ ਇੰਜੈਕਸ਼ਨ ਗਲਤ ਲਾਤਾ, ਜਿਹੜਾ ਡੋਜ਼ ਗਲਤ ਲਗਾਤੀ ਆ, ਜਿਹੜੀ ਉਹਨਾਂ ਜਿਹਨਾਂ ਕੰਟਰੋਲ ਨਹੀਂ ਸੀ, ਕੋਈ ਨਰਸ, ਕੋਈ ਸਟਾਫ ਨਹੀਂ ਇਹਨਾਂ ਦਾ ਕੋਈ ਹੈਗਾ। ਆਹ ਬੱਚੇ, ਛੋਟੇ ਛੋਟੇ ਬੱਚੇ ਨਰਸਿੰਗ ਕੋਰਸ ਕਰਦੇ, ਉਹ ਰੱਖੇ ਦੇ ਇਹਨਾਂ ਨੇ, ਕਿਹਨੂੰ ਇਹ ਨਹੀਂ ਪਤਾ ਕੀ ਲਾਣਾ ਕੀ ਨਹੀਂ ਲਗਾਣਾ। ਤੇ ਸਾਨੂੰ ਬਾਰ ਬਾਰ ਕਹਿੰਦੇ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਤੁਹਾਡਾ ਮਰੀਜ਼ ਠੀਕ ਹੈ। ਸਾਰੀ ਰਾਤ ਸਾਨੂੰ ਉੱਦਾਂ ਕਹਿੰਦੇ ਰਹੇ ਆ ਤੇ ਬਾਅਦ 'ਚ ਮਸ਼ੀਨ ਤੇ ਲਾਇਆ ਦਾ ਸੀ ਇਹਨਾਂ ਨੇ ਤੇ ਹੁਣ ਉਹਨਾਂ ਨੂੰ ਕਹਿੰਦੇ ਸਾਈਨ ਕਰ ਦਿਓ, ਤੁਹਾਨੂੰ ਰੈਫਰ ਕਰ ਦਿੰਦੇ ਆ ਜੀ। ਕਹਿੰਦੇ ਅੰਮ੍ਰਿਤਸਰ ਲੈ ਜਾਓ ਜੀ। ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਸਾਡੇ ਨਾਲ ਅੱਜ ਘਟਨਾ ਵਾਪਰੀ ਆ, ਕੱਲ੍ਹ ਹੋਰ ਵੀ ਕਿਸੇ ਘਟਨਾ ਨਾ ਵਾਪਰੇ।
ਤੁਹਾਡਾ ਕੀ ਲੱਗਦਾ?
ਮੇਰੇ ਜੀਜਾ ਜੀ ਮੇਰਾ ਜੀ।
ਉਮਰ ਕਿੰਨੀ?
ਉਮਰ 33 ਸਾਲ ਜੀ।
ਰਹਿਣ ਵਾਲਾ ਕਿੱਥੇ?
ਮੇਰਾ ਹਰਦੋਸਨੀ ਰੋਡ ਗੁਰਦਾਸਪੁਰ।
ਜੀ, ਇਹ
ਬ੍ਰਹਮਪੁਰ ਰੋਡ ਤੇ ਲਕਸ਼ਮੀ ਨਾਰਾਇਣ ਮੰਦਰ ਲਾਗੇ ਰਹਿੰਦੇ ਆ ਜੀ। ਲਾਗੇ ਨਾ ਇੱਕ ਰਾਤੀ ਲਾਗੇ ਆਪਰੇਸ਼ਨ ਹੋਇਆ ਇਹਨਾਂ ਦਾ ਇੱਕ ਹੋਰ, ਸੇਮ ਪੋਜੀਸ਼ਨ ਇਹਨਾਂ ਦੀ। ਉਹਨਾਂ ਦੀ ਵਾਈਫ ਰੋਂਦੀ ਪਈ ਹੁਣ। ਰਾਤੀ ਉਹਨਾਂ ਦਾ ਆਪਰੇਸ਼ਨ ਹੋਇਆ ਆ, ਉਹ ਕਹਿੰਦੀ ਕੋਈ ਲਾਗੇ ਕੋਈ ਮਰੀਜ਼ ਦੇ ਕੋਈ ਲਾਗੇ ਕੋਈ ਸਟਾਫ ਨਹੀਂ ਆ ਰਿਹਾ, ਕੋਈ ਡਾਕਟਰ ਨਹੀਂ ਆ ਰਿਹਾ। ਹੁਣ ਉਹ ਵੀ ਰੋਂਦੇ ਪਏ ਆ। ਤੇ ਮੈਂ ਕਹਿੰਦਾ ਪ੍ਰਸ਼ਾਸਨ ਅੱਗੇ ਇਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਦੀ ਬੰਦੇ ਦੀ ਡੈਥ ਹੋਈ ਆ, ਡਿਕਲੇਅਰ ਹੋ ਗਿਆ ਕਿ ਡੈਥ ਹੋ ਗਈ ਹੈ ਕਿ ਕੀ ਕਹਿ ਰਹੇ?
ਡਿਕਲੇਅਰ ਨਹੀਂ ਹੋਇਆ ਜੀ, ਸਾਨੂੰ ਲਾਰੇ ਲਾਉਂਦੇ ਪਏ ਆ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਟ ਦੇਖੋ ਜੀ, ਆਪਾਂ ਵੀ ਪੜ੍ਹੇ ਲਿਖੇ ਇਨਸਾਨ ਆ ਭਾਜੀ, ਦੁਨੀਆ 'ਚ ਰਹਿੰਦੇ ਆ। ਮਸ਼ੀਨ ਲਾਈ ਦੀ ਆ ਬਸ ਉਹਨਾਂ ਨੇ, ਸਾਹ ਦਵਾਈ ਜਾਂਦੇ ਪਏ ਆ। ਸਾਨੂੰ ਦਿਨ ਹੌਸਲਾ ਦਿੰਦੇ ਪਏ ਕਿ ਤੁਹਾਡਾ ਮਰੀਜ਼ ਠੀਕ ਹੈ, ਪਰ ਸਾਡਾ ਮਰੀਜ਼ ਇਸ ਟਾਈਮ ਡੈੱਡ ਆ ਜੀ।
ਕਿੰਨੀ ਦੇਰ ਹੋ ਗਿਆ ਧਰਨਾ ਲੱਗੇ?
1.5 ਘੰਟਾ ਹੋ ਗਿਆ ਬੈਠੇ ਜੀ ਇਹਨੂੰ।
ਕਿੰਨੀ ਦੇਰ ਤੱਕ ਹੋਰ ਜਾਰੀ ਰਹੇਗਾ?
ਭਾਜੀ, ਇਹਨਾਂ ਨੂੰ ਇਨਸਾਫ ਮਿਲਿਆ, ਆਪਾਂ ਉੱਠਣਾ ਨਹੀਂ ਮਹਾਰਾਜ।
ਪੁਲਿਸ ਅਧਿਕਾਰੀ ਆਇਆ ਕੋਈ?
ਨਹੀਂ, ਪੁਲਿਸ ਕੋਈ ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਬਿੱਲਾ, ਪਿੰਡ ਗੋਤਪੋਕਰ। ਮੇਰੇ ਕੋਲ ਆਸ਼ੂਤੋਸ਼ ਮਹਾਜਨ ਮੇਰੇ ਭੱਠੇ ਤੇ ਕੰਮ ਕਰਦਾ ਸੀ ਤੇ ਇਹ ਮੈਨੂੰ ਕਹਿੰਦਾ ਭਾਜੀ ਮੈਂ 35,000 ਦਾ ਪੈਕੇਜ ਆ ਤੇ ਮੈਂ ਇਹਦੇ ਪੱਥਰੀ ਸੀ ਜੀ।
ਪ੍ਰੋਬਲਮ ਕੀ?
ਹਾਂਜੀ, ਕਹਿੰਦਾ 35,000 ਦਾ ਪੈਕੇਜ ਆ ਤੇ ਮੈਂ ਭਾਜੀ ਉੱਥੇ ਆਪਰੇਸ਼ਨ ਕਰਾ ਲਾ, ਮੈਂ ਕਰਾ ਲਾ। 8 ਦਿਨ ਹੋ ਗਏ ਜੀ ਇਹਨੇ ਉਹਨੂੰ ਰੱਖਿਆ। ਹਾਂਜੀ, ਤੇ ਰਾਤ ਦਾ ਉਹਨੂੰ ਗਲਤ ਟੀਕਾ, ਆਪਰੇਸ਼ਨ ਕਰਕੇ ਬਾਹਰ ਆਇਆ, ਮੇਰੀ ਵੀਡੀਓ ਕਾਲ ਹੋਈ, ਮੈਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕਰਾਈ, ਮੈਂ ਆਪ ਖੁਦ ਆਇਆ ਇੱਥੇ। ਤੇ ਰਾਤ ਦਾ ਇਹਨੇ ਜੀ, ਇਹਦੇ ਸਟਾਫ ਨੇ ਕੋਈ ਗਲਤ ਟੀਕਾ ਲਾਤਾ ਤੇ ਮੇਰੇ ਬੰਦੇ ਦੀ ਡੈਥ ਹੋ ਗਈ ਹੈ ਜੀ।
ਗੱਲਬਾਤ ਹੋਈ ਇਹਨਾਂ ਸਟਾਫ ਨਾਲ, ਇਹਨਾਂ ਦਾ ਕੀ ਕਹਿਣਾ ਵਾ?
ਇਹਨਾਂ ਦਾ ਕੁਛ ਨਹੀਂ ਕਹਿਣਾ ਜੀ, ਇਹ ਇਹੋ ਕਹਿਣ ਡੇ ਵੀ ਸਾਈਨ ਕਰੋ ਤੇ ਇਹਨੂੰ ਲੈ ਜਾਓ, ਇਹਨੂੰ ਸਾਈਨ ਕਰੋ ਤੇ ਲੈ ਜਾਓ। ਬੰਦਾ ਰਾਤ ਦਾ ਮਰ ਗਿਆ ਜੀ। ਉਹਨੂੰ ਵੈਂਟੀਲੇਟਰ ਤੇ ਲਾਇਆ ਉਦਾਂ ਹੀ, ਬੰਦਾ ਰਾਤ ਦਾ ਮਰ ਗਿਆ।
ਇਹਨਾਂ ਨਾਲ ਤੁਸੀਂ ਕੀਤੀ ਗੱਲ?
ਇਹਨਾਂ ਨਾਲ ਗੱਲ ਕੀਤੀ ਆ, ਇਹ ਕਹਿੰਦੇ ਸਾਈਨ ਕਰੋ ਤੇ ਬੰਦਾ ਤੁਸੀਂ ਲੈ ਜਾਓ। ਅਸੀਂ ਕਿਹਾ ਤੁਸੀਂ ਖੜਨਾ ਕਿੱਥੇ ਆ, ਬੰਦਾ ਤਾਂ ਹੁਣ ਮਰ ਗਿਆ।
ਤੇ ਇਹ ਕੀ ਕਹਿ ਰਹੇ ਕਿ ਬੰਦਾ ਸਹੀ
ਇਹ ਕਹਿੰਦੇ ਬੰਦਾ ਸਹੀ ਆ। ਅਸੀਂ ਕਿਹਾ ਬੰਦਾ ਸਹੀ ਆ ਤੇ ਤੁਸੀਂ ਇਹਨੂੰ ਲੈ ਜਾਓ, ਡਾਕਟਰ ਨੂੰ ਲਿਆਓ ਕਿ ਇਹਨੂੰ ਚੈੱਕ ਕਰਾ ਦਿਓ ਸਾਨੂੰ, ਫਿਰ ਅਸੀਂ ਲੈ ਜਾਈਏ।
ਨਹੀਂ ਕਰਵਾ ਰਹੇ?
ਹਾਂ, ਨਹੀਂ ਕਰਾ ਰਹੇ ਜੀ।
ਹੁਣ ਧਰਨਾ ਲਾ
ਹਾਂਜੀ, ਸਾਰਾ ਟ੍ਰੀਟਮੈਂਟ ਤੋਂ ਉੱਤੇ ਚੈੱਕ ਕਰੋ, ਸਾਰਾ ਟ੍ਰੀਟਮੈਂਟ ਲਿਖਿਆ ਜੀ ਇੱਥੇ। ਹਾਂਜੀ।
ਧਰਨਾ ਹੁਣ ਕਿੰਨੀ ਦੇਰ ਦਾ ਹੋਇਆ?
ਇਹ ਇੱਥੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਫਿਰ ਉੱਠਣਾ ਜੀ, ਇੱਥੋਂ ਨਹੀਂ ਉੱਠਣਾ।
ਕੰਮ ਕੀ ਕਰਦਾ ਜਿਹੜਾ ਜਿਹਦੀ ਡੈਥ ਹੋਈ?
ਇਹ ਮੇਰੇ ਕੋਲ ਕੰਮ ਕਰਦਾ ਜੀ। ਹਾਂ, ਮੇਰਾ ਪੁੱਤ ਹੀ ਇੱਕ ਹਿਸਾਬ ਦਾ ਮੇਰੇ ਭੱਠੇ ਤੇ। ਹਾਂਜੀ, ਵਿਆਹਿਆ, ਦੋ ਬੱਚੇ ਆ ਉਹਦੇ।
ਛੋਟੇ ਬੱਚੇ?
ਛੋਟੇ ਬੱਚੇ ਆ ਜੀ। ਹਾਂਜੀ, ਇਹ ਅੱਗੋਂ ਵਧਿਆ ਬੜਾ ਜੀ, ਅੱਗੋਂ ਮੈਂ ਤੇ ਕੈਮਰੇ ਚੈੱਕ ਕਰ ਲਓ ਇਹਦੇ। ਮੈਂ ਕਿਹਾ ਸਰ ਇੱਕ ਮਿੰਟ ਵੀਰ ਜੀ ਆਇਓ, ਗੱਲ ਸੁਣਿਓ। ਮੈਨੂੰ ਕਹਿੰਦਾ ਓਏ ਮੈਨੂੰ ਓਏ ਕਿੱਦਾਂ ਕਹਿਣਾ। ਇਹ ਵਧਿਆ ਬੜਾ ਜੀ, ਗਿੱਝਾ ਵਾ ਇਹ। ਇਹ ਕਿਸੇ ਹੋਰ ਦਾ ਗਿੱਝਾ। ਹਾਂਜੀ।
ਗਲਤ ਭਾਸ਼ਾ ਯੂਜ਼ ਕਰਦਾ।
ਗਲਤ ਭਾਸ਼ਾ ਯੂਜ਼ ਕਰਦਾ ਜੀ। ਅੰਦਰੋਂ ਕੈਮਰੇ ਕੱਢ ਲਓ, ਜੇ ਮੈਂ ਅਸੀਂ ਕੋਈ ਕਿਸੇ ਬੰਦੇ ਨੇ ਕੋਈ ਬਦਤਮੀਜ਼ੀ ਕੀਤੀ ਹੋਵੇ। ਹਾਂਜੀ, ਰਾਤ ਰੱਜਾ ਸ਼ਰਾਬ ਨਾਲ ਅਸੀਂ ਰੌਲਾ ਪਾਉਂਦੇ ਰਹੇ, ਬੰਦਾ ਨਹੀਂ ਆਇਆ ਜੀ। ਲੀਟਰ ਸ਼ਰਾਬ ਪੀ ਕੇ ਇੱਥੇ ਪਿਆ ਰਿਹਾ ਬੰਦਾ ਜੀ।
ਜਿਹਦੀ ਮੁੰਡੇ ਦੀ ਡੈਥ
ਸਾਡਾ ਬੰਦਾ ਮਾਰਤਾ, ਅਸੀਂ ਇਨਸਾਫ ਲੈਣਾ ਜੀ ਇੱਥੋਂ।
ਜਿਹਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ?
ਉਹਦੀ ਉਮਰ ਹੈ ਜੀ 38 ਸਾਲ।
ਬੱਚੇ ਦੋ?
ਦੋ, ਬੇਟੀ ਬੇਟਾ ਜੀ ਉਹਦੇ।
ਬੇਟੀ ਬਹੁਤ ਬਿਮਾਰ
ਹਾਂਜੀ, ਬੇਟੀ ਬਿਮਾਰ ਰਹਿੰਦੀ ਹੈ ਜੀ, ਸ਼ੂਗਰ ਹੈ 12 ਸਾਲ ਦੀ।
ਕੀ ਮੰਗ ਕਰਦੇ?
ਮੰਗ ਇਹੋ ਹੀ ਆ ਜੀ, ਬਸ ਇਨਸਾਫ ਲੈਣਾ ਅਸੀਂ ਜੀ। ਹਾਂ, ਬਣਦੀ ਕਾਨੂੰਨੀ ਕਾਰਵਾਈ ਕਰਾਉਣੀ ਆ ਜੀ।
ਹਾਂ, ਮੇਰਾ ਬੰਦਾ ਅਜੇ ਵੀ ਕਹੀ ਜਾਣ ਡਿਆ, ਅਜੇ ਵੀ ਤੁਸੀਂ ਇਦਾਂ ਹੀ ਮੇਰੇ ਸਾਹਮਣੇ ਆ ਜਾਓ, ਇਦਾਂ ਹੀ ਚੱਲਦੀ ਵੀਡੀਓ ਤੇ ਮੇਰੇ ਨਾਲ ਚੱਲ ਪਓ, ਇਹਨੂੰ ਪੁੱਛ ਲਈਏ ਤੇ ਇਹ ਕਹੇਗਾ ਬੰਦਾ ਜਿੰਦਾ ਵਾ ਜੀ। ਇਹਦਾ ਇਹੋ ਕਹਿਣਾ ਜੀ। ਹਾਂ, ਕਹਿੰਦਾ ਸਾਈਨ ਕਰੋ ਤੇ ਇਹਨੂੰ ਲੈ ਜਾਓ ਬਸ।
ਗਲਤ ਗਾਈਡ ਕਰ ਰਿਹਾ।
ਗਲਤ ਗਾਈਡ ਕਰ ਰਿਹਾ ਜੀ। ਹਾਂ, ਤੇ ਇਹ ਕੈਮਰੇ 'ਚ ਵੀਡੀਓ ਕੱਢ ਲਓ ਜੀ, ਇਹਦੇ ਕੈਮਰੇ ਦੇ ਵਿੱਚੋਂ ਮੈਨੂੰ ਗਲਤ ਬੋਲਿਆ ਜੀ ਇਹ।
ਉਧਰੋਂ ਉਹਨੇ ਗੁੰਡੇ ਬੁਲਾਏ ਨੇ, ਉਹ ਦੇਖੋ। ਹਾਂ। ਉਹ ਦੇਖ ਲਓ ਤੇ।
ਹਾਂ। ਹਾਂ। ਕੋਈ ਨਹੀਂ, ਗੁੰਡੇ ਆਹੋ ਰੱਖੇ, ਮੈਨੂੰ ਪਤਾ ਗੁੰਡੇ ਰੱਖੇ ਨੇ।
ਤੇ ਗੁੰਡਿਆਂ ਨਾਲ
ਛੱਡਾਂਗੇ, ਬਹੁਤ ਛੱਡਾਂਗੇ, ਵੱਢ ਵੱਢ ਛੱਡਾਂਗੇ। ਕੋਈ ਗੱਲ ਨਹੀਂ, ਇੱਥੇ ਹੀ ਆ ਜੀ।
ਗੁੰਡੇ ਤੇ ਇਹ ਮੁੰਡਾ ਲੈ ਜਾਈਏ ਹੈਂ।
ਵੇਖ ਲਾ। ਹਾਂ।
ਲਿਆਓ ਤੁਸੀਂ।
ਕੋਲ ਤਕਰੀਬਨ 5 ਦਿਨ ਪਹਿਲਾਂ ਆਇਆ ਸੀਗਾ। ਜਦੋਂ ਆਇਆ ਸੀਗਾ, ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀਗੀ ਔਰ ਮੇਰੇ ਕੋਲ ਇਹ ਆ ਕੇ ਕਹਿ ਰਿਹਾ ਸੀ ਕਿ ਮੇਰਾ ਗੁਰਦੇ 'ਚ ਪੱਥਰੀ ਹੈ, ਉਹਦਾ ਆਪਰੇਸ਼ਨ ਕਰ ਦਿਓ। ਤਾਂ ਓਨਾ ਚਿਰ ਅਸੀਂ ਆਪਰੇਸ਼ਨ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉਹਦੀ ਇਨਫੈਕਸ਼ਨ ਠੀਕ ਨਾ ਹੋਏ। ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ। ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ। ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ, ਸਰਜਰੀ ਦੇ ਵਿੱਚ ਕੋਈ ਕੰਪਲਿਕੇਸ਼ਨ ਨਹੀਂ। ਉਸ ਤੋਂ ਬਾਅਦ 1:30 ਵਜੇ ਰਾਤੀ ਇੱਕ ਅੰਦਾਜ਼ਾ ਉਹਨਾਂ ਨੂੰ ਦੌਰਾ ਆਇਆ, ਸੀਜ਼ਰ ਆਇਆ। ਸੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਚੋਂ ਝੱਗ ਨਿਕਲੀ ਹੈ ਤੇ ਲੱਤਾਂ ਬਾਹਾਂ ਦੀ ਵੀਕਨੈਸ, ਰਾਈਟ ਸਾਈਡ ਦੀ ਵੀਕਨੈਸ ਆਈ ਹੈ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਅਕ ਐਂਡ ਪਲਮਨਰੀ ਅਰੈਸਟ ਚ ਗਿਆ। ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ, ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ। ਉਸ ਸਾਰੇ ਕੰਮ ਨੂੰ ਸਾਰੀ ਟੀਮ, ਸਾਰੇ ਐਨਸਥੈਟਿਸਟ, ਮੈਡੀਕਲ ਸਪੈਸ਼ਲਿਸਟ, ਸਾਰੇ ਜਾਣਿਆਂ ਨੇ ਰਲ ਕੇ ਟੀਮ ਵਰਕ ਕੀਤਾ। ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਣਦਾ ਸੀ, ਉਹ ਅਧਰੰਗ ਦਾ ਹੀ ਦਿਖ ਰਿਹਾ ਸੀ ਸਾਨੂੰ। ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਸੀਗਾ। ਉਹ ਅਧਰੰਗ ਦੇ ਇਲਾਜ ਕਰਕੇ ਅਸੀਂ ਪੇਸ਼ੈਂਟ ਸੀਟੀ ਕਰਾਈ। ਸੀਟੀ ਵੀ ਰਾਤ ਨੂੰ ਅਸੀਂ ਚਾਰ ਡਾਕਟਰ ਨਾਲ ਗਏ, ਫਿਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਖੁਦ ਜਾ ਕੇ। ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹਨੂੰ ਅਧਰੰਗ ਦਾ ਦੌਰਾ ਆਇਆ। ਉਹਦੇ ਘਰਦਿਆਂ ਨੂੰ ਦੱਸਿਆ ਗਿਆ ਕਿ ਹਾਂ ਬਈ, ਇਹਨੂੰ ਅਧਰੰਗ ਦਾ ਦੌਰਾ ਹੈ, ਇਹਨੂੰ ਕਿਸੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ। ਪਰ ਉਹ ਲਗਾਤਾਰ ਇਸ ਚੀਜ਼ ਨੂੰ ਰਿਫਿਊਜ਼ ਕਰ ਰਹੇ ਆ, ਰਾਤ ਦੀ ਕਰ ਰਹੇ ਆ, ਤਕਰੀਬਨ 1:30 ਵਜੇ, 3:30, 3:30 ਵਜੇ ਤੋਂ ਰਿਫਿਊਜ਼ ਕਰ ਰਹੇ ਆ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ, ਸਾਡਾ ਪੇਸ਼ੈਂਟ ਜਾਂ ਇੱਥੋਂ ਜਿੰਦਾ ਜਾਊ ਜਾਂ ਮਰਿਆ ਜਾਊ। ਇਹ ਬਹੁਤ, ਐਜ਼ ਏ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਾਊ ਜਾਂ ਮਰਿਆ ਜਾਊ, ਇਹ ਮੈਨੂੰ ਨਹੀਂ ਹਜਮ ਹੁੰਦੀ ਗੱਲ। ਡਾਕਟਰ ਨੇ ਆਪਣਾ ਕੰਮ ਕੀਤਾ ਹੈ। ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ, ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਆ ਕਿ ਹਾਂ, ਇੱਥੇ ਜਾਂ ਜਿੰਦਾ ਜਾਊ ਜਾਂ ਮਰਿਆ ਜਾਊ। ਇਸ ਚੀਜ਼ ਨੂੰ ਆਪਾਂ ਹੁਣੇ ਸਾਰੇ ਜਾਣੇ ਇਕੱਠੇ ਹੋ ਕੇ, ਸਾਰੇ ਮੇਰੇ ਪ੍ਰੈਸ ਵੀਰ ਜਾਂਦੇ ਆ ਮੇਰੇ ਨਾਲ, ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ, ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲੇ ਆ, ਇਹ ਹੈ, ਉਹ ਹੈ। ਇਹ ਬਹੁਤ ਗਲਤ ਗੱਲ ਹੈ। ਇਹ ਸਮਾਜ ਦੇ ਵਿੱਚ ਮਾੜੇ ਅਨਸਰ ਜਿਹੜੇ ਆ, ਇਹਨਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ।
ਸਰ, ਨਿਊਰੋ ਸਰਜਨ ਆਪਣੇ ਕੋਲ ਨਹੀਂ ਸੀ ਹੈਗਾ ਇੱਥੇ ਅਵੇਲੇਬਲ?
ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਉਂਦੇ ਆ। ਨਿਊਰੋ ਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰਾਤੀ ਕਰ ਲਈ ਸੀ, ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਭੇਜੋ।
ਡਾਕਟਰ ਸਾਹਿਬ, ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰ ਨੇ ਕਹਿਤਾ ਸੀ ਸਾਨੂੰ ਕਿ ਪੇਸ਼ੈਂਟ ਤੁਹਾਡਾ ਡੈਡ ਵਾ। ਹੁਣ ਇਹ ਸਿਰਫ ਆਪਣੀ ਖਲਾਸੀ ਕਰਾਉਣ ਵਾਸਤੇ ਕਹਿਣ ਡਏ ਕਿ ਉੱਥੇ ਲੈ ਜਾਓ। ਇਹ ਬਾਰ-ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਰਦੇ ਟ੍ਰੀਟਮੈਂਟ ਤੇ ਸਾਈਨ ਕਰੋ, ਸਾਈਨ ਕਰੋ, ਤੇ ਇਹ ਵੀ ਸਾਈਨ ਕਰਕੇ ਆਪਣੀ ਜ਼ਿੰਮੇਵਾਰੀ ਤੇ ਲੈ ਜਾਣ ਫਿਰ ਜੇ ਜਿੰਦਾ ਵਾ।
ਦੇਖੋ ਸਰ, ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ, ਆਪਾਂ ਸਾਰੇ ਪੜ੍ਹੇ ਲਿਖੇ ਆ, ਉੱਥੇ ਮੋਨੀਟਰ ਲੱਗੇ ਆ, ਵੈਂਟੀਲੇਟਰ ਲੱਗੇ ਆ, ਆਪਾਂ ਇਹਨੂੰ ਵੇਖ ਸਕਦੇ ਆ। ਆਪਾਂ ਕੋਈ ਲੁਕਾ ਕੇ ਥੋੜੀ ਰੱਖਣਾ। ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ? ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ, ਤੁਸੀਂ ਟੈਕਨੀਕਲ ਬੰਦੇ ਹੋ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਪ੍ਰੈਸ ਵਾਲੇ ਬੰਦੇ ਹੋ, ਤੁਸੀਂ ਮੋਨੀਟਰ ਦੇ ਉੱਤੇ ਪੜ੍ਹਨਾ ਜਾਣਦੇ ਹੀ ਹੋ ਕਿ ਹਾਂ, ਇੱਥੇ ਹਾਰਟ ਰੇਟ ਆ ਰਿਹਾ, ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ, ਔਰ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ। ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁਣੇ ਜਾ ਕੇ ਦੇਖ ਲੈਂਦੇ ਹਾਂ।
ਬਿਲਕੁਲ।
ਚਲੋ ਜੀ, ਹੁਣ ਪਰਿਵਾਰ ਨੂੰ ਕੀ ਕਿਹਾ ਗਿਆ ਫਿਲਹਾਲ ਤੁਹਾਡੇ ਵੱਲੋਂ?
ਪਰਿਵਾਰ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਮਰੀਜ਼ ਨੂੰ ਜੇ ਬਚਾਉਣਾ ਹੋਏ, ਅਸੀਂ ਜ਼ਬਰਦਸਤੀ ਇੱਥੋਂ ਨਹੀਂ ਚੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਾਨੂੰ ਸਹਿਮਤੀ ਨਹੀਂ ਦਿੰਦੇ। ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਆ ਕਿ ਸਾਨੂੰ ਸ਼ਿਫਟ ਕੀਤਾ ਜਾਏ। ਸ਼ਿਫਟ ਕਰਨ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਐਂਬੂਲੈਂਸ ਔਰ ਆਪਣਾ ਵੈਂਟੀਲੇਟਰ ਵਾਲੀ ਐਂਬੂਲੈਂਸ, ਸਾਰਾ ਸਟਾਫ ਵੀ ਨਾਲ ਭੇਜਾਂਗਾ। ਇਹ ਮੇਰੀ ਰਿਸਪੌਂਸਿਬਿਲਟੀ ਹੋਏਗੀ ਸ਼ਿਫਟ ਕਰਨ।
ਡਾਕਟਰ ਸਾਹਿਬ, ਇੱਕ ਡਾਕਟਰਾਂ ਦੀ ਵੱਡੀ ਟੀਮ ਇਸ ਵੇਲੇ ਇੱਥੇ ਬੈਠੀ ਹੋਈ ਆ। ਤੁਹਾਨੂੰ ਸਾਰਿਆਂ ਨੂੰ ਵੇਖ ਕੇ ਕਿੰਨੇ ਕੁ ਪਰਸੈਂਟ ਚਾਂਸ ਲੱਗਦੇ ਜੇ ਉਹਨੂੰ ਰੈਫਰ ਕਰਤਾ ਜਾਏ ਤਾਂ ਉਹ ਬਚ ਸਕਦਾ?
ਇਹ you Can't say, doctor doctor ਹੀ ਹੁੰਦਾ, ਰੱਬ ਨਹੀਂ ਹੁੰਦਾ। ਇਹਦੇ ਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ, ਉਹ ਏਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ।